ਨੇ ਮੇਰੇ ਚਪੇੜ ਮਾਰੀ, ਉਸ ਤੋਂ ਆਪਣਾ ਬਚਾਅ ਕਰਨ ਮੇਰੇ ਮੂੰਹ ਤੇ ਨਿਸ਼ਾਨ ਪਿਆ, ਆਪਣਾ ਬਚਾਅ ਕਰਨ ਦੇ ਬਾਅਦ ਮੈਂ ਇਹਨਾਂ ਦੇ ਮਾਰੀ ਆ, ਬਾਅਦ ਮੈਂ ਇਹਨਾਂ ਦੇ ਮਾਰੀ ਆ, ਬਾਅਦ ਮੈਂ ਇਹਨਾਂ ਦੇ ਮਾਰੀ ਆ।
ਇਹਦੇ ਨਹੀਂ ਵੱਜੀ ਜੀ। ਇੱਧਰ ਵੇਖੋ ਜੀ, ਮੇਰੇ ਪਿਆ ਨਿਸ਼ਾਨ, ਮੇਰੇ ਪਿਆ ਨਿਸ਼ਾਨ, ਮੇਰੇ ਪਿਆ ਨਿਸ਼ਾਨ।
ਬਚਾਅ ਕਰਨ ਵਾਸਤੇ ਇਹਨਾਂ ਦੇ ਬਰਾਬਰ ਚਪੇੜ ਮਾਰੀ, ਕਿਉਂ ਬਰਾਬਰ ਚਪੇੜ ਮਾਰੀ, ਕਿਉਂ ਬਰਾਬਰ ਚਪੇੜ ਮਾਰੀ?
ਚੰਡ, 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 ਚੰਡ ਦੇ ਬਦਲੇ ਚੰਡ। ਥਾਣੇ 'ਚ ਬੀਬੀ ਨੇ ਥਾਣੇਦਾਰ ਦੇ ਛੱਡੀ ਚੰਡ, ਯਾਨੀ ਕਿ ਚੰਡ ਦਾ ਬਦਲਾ ਚੰਡ ਨਾਲ। ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਇੱਕ ਪੁਲਿਸ ਥਾਣੇ ਦੀਆਂ, ਜਿੱਥੇ ਕਿ ਆਪਸੀ ਵਿਵਾਦ ਦੇ ਮਸਲੇ ਨੂੰ ਸੁਲਝਾ ਰਹੀ ਪੁਲਿਸ ਦੇ ਗਲ ਹੀ ਪੈ ਗਿਆ ਵਿਵਾਦ। ਦਰਅਸਲ ਜੇਕਰ ਏਐਸਆਈ ਦੀ ਗੱਲਾਂ ਨੂੰ ਸਹੀ ਮੰਨੀਏ ਤਾਂ ਥਾਣੇਦਾਰ ਦਾ ਕਹਿਣਾ ਕਿ ਇਸ ਬੀਬੀ ਨੇ ਉਹਨਾਂ ਦੇ ਚਪੇੜ ਛੱਡ ਦਿੱਤੀ ਤੇ ਦੂਸਰੇ ਪਾਸੇ ਇਸ ਬੀਬੀ ਦਾ ਕਹਿਣਾ ਕਿ ਪਹਿਲਾਂ ਥਾਣੇਦਾਰ ਨੇ ਚਪੇੜ ਸੁੱਟੀ ਤੇ ਥਾਣੇਦਾਰ ਦਾ ਤਰਕ ਸੀ ਕਿ ਇਹ ਦੋ ਪਾਰਟੀਆਂ ਆਪਸ 'ਚ ਭਿੜ ਰਹੀਆਂ ਸੀ, ਇਹ ਰੋਕ ਰਹੇ ਸੀ ਤੇ ਗਲਤੀ ਨਾਲ ਹੱਥ ਲੱਗ ਗਿਆ। ਬਸ ਇਸ ਤੋਂ ਬਾਅਦ ਇਸ ਬੀਬੀ ਨੇ ਉਹਨਾਂ ਨੂੰ ਝੰਡ ਛੱਡ ਦਿੱਤੀ। ਬਸ ਇਸ ਤੋਂ ਬਾਅਦ ਵਿਵਾਦ ਛਿੜ ਗਿਆ। ਹੁਣ ਕੌਣ ਸਹੀ ਹੈ, ਕੌਣ ਗਲਤ, ਇਸ ਦਾ ਖੁਲਾਸਾ ਤਾਂ ਜਾਂਚ ਤੋਂ ਬਾਅਦ ਹੋਏਗਾ, ਪਰ ਜੇਕਰ ਇਸ ਬੀਬੀ ਦੇ ਦਾਅਵੇ ਨੂੰ ਸਹੀ ਮੰਨੀਏ ਤਾਂ ਇਹਨਾਂ ਦਾ ਕਹਿਣਾ ਹੈ ਕਿ ਥਾਣੇਦਾਰ ਨੇ ਇਹਨਾਂ ਦੇ ਉੱਤੇ ਹੱਥ ਚੱਕਿਆ ਤਾਂ ਇਹਨਾਂ ਨੇ ਥਾਣੇਦਾਰ ਤੇ ਹੱਥ ਚੱਕਿਆ। ਦੂਸਰੇ ਪਾਸੇ ਥਾਣੇਦਾਰ ਦਾ ਕਹਿਣਾ ਕਿ ਇਸ ਬੀਬੀ ਨੇ ਇੰਟੈਂਸ਼ਨਲੀ ਇਹਨਾਂ ਦੇ ਉੱਤੇ ਹੱਥ ਚੱਕਿਆ ਹੈ। ਹੁਣ ਕੌਣ ਸਹੀ ਹੈ, ਕੌਣ ਗਲਤ, ਇਸ ਦਾ ਖੁਲਾਸਾ ਤਾਂ ਪੜਤਾਲ ਤੋਂ ਬਾਅਦ ਹੋਏਗਾ। ਫਿਲਹਾਲ ਤੁਸੀਂ ਦੇਖ ਲਓ ਕਿ ਆਖਰਕਾਰ ਇਹ ਮਸਲਾ ਕੀ ਸੀ। DainikMail Punjabi TV ਦੇ ਲਈ ਅੰਮ੍ਰਿਤਸਰ ਤੋਂ ਜਤਿੰਦਰਪਾਲ ਖਲੇਰ ਦੀ ਰਿਪੋਰਟ।
ਬੂਹਾ ਨਾ ਬੰਦ ਕਰੀਓ ਭਾਜੀ, ਬੂਹਾ ਨਾ ਬੰਦ ਕਰੀਓ।
ਮੈਂ ਥਾਣਾ ਹੀ ਆਪਣੀ ਸੇਫਟੀ ਵਾਸਤੇ ਕਰ ਸਕਦੇ ਹਾਂ।
ਅੱਛਾ, ਤੇ ਇੱਥੇ
ਸੇਫਟੀ, ਅਸੀਂ ਕਿਹੜਾ ਅੱਤਵਾਦੀ ਆ?
ਆ ਤੇ ਐਸੇ ਆ ਤੇ ਫਿਰ ਬੂਹੇ ਹੀ ਬੰਦ ਕਰੀ ਜਾਂਦੇ ਜੀ।
ਕੀ ਕਹਿਣ ਨਹੀਂ ਐਵੇਂ ਸੇਫਟੀ,
ਇੱਥੇ ਬੰਦੇ ਨਹੀਂ ਸੇਫ, ਤੁਸੀਂ ਕਿੱਦਾਂ ਸੇਫ?
ਝਗੜਾ ਪਤਾ ਉਹਨਾਂ ਪਾਰਟੀਆਂ ਦਾ, ਇਹਨਾਂ ਨੂੰ ਪਾਰਟੀਆਂ ਨੂੰ ਇੱਥੇ ਦਰਖਾਸਤ ਲਈ ਬੁਲਾਇਆ ਇਹਦੀ ਦਰਖਾਸਤ ਦੇ ਸੰਬੰਧ ਵਿੱਚ, ਤੇ ਇਹਦਾ ਜਿਹੜਾ ਪਤੀ ਆ ਉਹ ਤਿਆਸ਼ ਵਿੱਚ ਆ ਗਿਆ।
ਹਾਂ, ਆਜੋ ਲੱਗ ਗਿਆ। ਹਾਂ,
ਉਹ ਇੱਕ ਦੂਜੇ ਨਾਲ ਆਪਣਾ ਹੱਥ ਪਾਈ ਹੋਣ ਲੱਗਿਆ, ਬੱਚੇ ਮੈਂ ਛਡਾਉਣ ਲੱਗਾ ਤੇ ਉਹਨੇ ਮੇਰੇ ਉਹਨੂੰ ਮੈਂ ਛਡਾਉਣ ਲੱਗਾ ਤੇ ਇਹ ਅੱਗੇ ਆ ਗਈ, ਇਹ ਇਹਦੇ ਧੱਫਾ ਦੇ ਵੱਜ ਗਿਆ ਤੇ ਇਹਨੇ ਚਪੇੜ ਮੇਰੇ
ਉਹ ਕਹਿੰਦੇ ਜਾਣਬੁੱਝ ਕੇ ਮਾਰੀ ਚਪੇੜ।
ਭਾਜੀ, ਜੇ ਅਸੀਂ ਜਾਣ ਬੁੱਝ ਕੇ ਚਪੇੜ ਮਾਰੀ, ਅਸੀਂ ਜੇ ਜਾਣ ਬੁੱਝ ਕੇ ਚਪੇੜ ਮਾਰੀ ਆ, ਕੈਮਰੇ ਦੀਆਂ ਵੀਡੀਓ ਸਾਰੇ ਸਾਹਮਣੇ।
ਮਾਰਤੀ। ਇਹਨੇ ਸ਼੍ਰੀਮਾਨ ਜੀ ਇਹ ਮਾਰੀ, ਇਹ ਮਾਰੀ ਆ ਚਪੇੜ।
ਇਹਨਾਂ ਨੇ ਮੇਰੇ ਚਪੇੜ ਮਾਰੀ, ਉਸ ਤੋਂ ਆਪਣਾ ਬਚਾਅ ਕਰਨ ਮੇਰੇ ਮੂੰਹ ਤੇ ਨਿਸ਼ਾਨ ਪਿਆ, ਆਪਣਾ ਬਚਾਅ ਕਰਨ ਦੇ ਬਾਅਦ ਮੈਂ ਇਹਨਾਂ ਦੇ ਮਾਰੀ ਆ।
ਇਹਦੇ ਨਹੀਂ ਵੱਜੀ ਜੀ। ਇੱਧਰ ਵੇਖੋ ਜੀ, ਮੇਰੇ ਪਿਆ ਨਿਸ਼ਾਨ।
ਕਿਹੜਾ ਨਿਸ਼ਾਨ ਪਿਆ ਭਾਜੀ?
ਇੱਧਰ ਇੱਧਰ ਪੁੱਛੋ, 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 ਪੁੱਛੋ ਕੀ ਕਹਿੰਦੀ।
ਮੇਰੀ ਗੱਲ ਸੁਣੋ, ਜੇ ਮੈਂ ਝੂਠ ਬੋਲਦੀ ਆ ਨਾ, ਕੈਮਰੇ ਦੀ ਵੀਡੀਓਜ਼ ਹੈਗੀਆਂ ਵਾ। ਮੈਂ ਆਪਣਾ ਬਚਾਅ ਕਰਨ ਵਾਸਤੇ ਇਹਨਾਂ ਦੇ ਬਰਾਬਰ ਚਪੇੜ ਮਾਰੀ, ਕਿਉਂਕਿ ਇਹਨਾਂ ਨੇ ਲੇਡੀਜ਼ ਤੇ ਮਾਰੀ ਆ।
ਆਜੋ ਜੀ, ਆਜੋ।
ਮੇਰਾ ਨਾਮ ਮੋਨਿਕਾ ਧੀਰ ਆ।
ਤੇ ਭਾਜੀ ਮਸਲਾ ਭਾਜੀ ਹੋਇਆ, ਸਾਡਾ ਕਿਸੇ ਨਾਲ ਪੈਸਿਆਂ ਦਾ ਲੈਣ ਦੇਣ ਸੀ।
ਕੀ ਮਸਲਾ ਹੋਇਆ ਜੀ?
ਅਸੀਂ ਉਹਨਾਂ ਕੋਲ ਸਮਾਨ ਲਿਆ ਸੀ, ਉਹਨਾਂ ਨੇ ਸਾਡੀ ਦੁਕਾਨ ਦੇ ਅੱਗੇ ਮਾਰਕੁੱਟ ਕੀਤੀ ਤੇ ਅੱਗੋਂ ਮੇਰੇ ਹਸਬੰਡ ਦੇ ਵੀ ਉਹਨਾਂ ਨੇ ਕੀ ਕਹਿੰਦੇ ਪਰਚਾ ਠੋਕਦੇ ਪਏ ਸੀਗੇ 295। ਮੈਨੂੰ ਨਹੀਂ ਪਤਾ ਕੀ ਹੈਗਾ ਕੀ ਨਹੀਂ। ਤਾਂ ਮੇਰੇ ਹਸਬੰਡ ਨੂੰ ਅੰਦਰ ਕਰਨ ਲੱਗੇ ਸੀ, ਜੇ ਮੈਂ ਉੱਥੇ ਅੱਗੇ ਖੜੀ ਸੀ ਤਾਂ ਮੇਰੇ ਮੂੰਹ ਤੇ ਉਹਨਾਂ ਨੇ ਚਪੇੜ ਮਾਰ ਦਿੱਤੀ। ਤੇ ਭਾਜੀ ਅੱਗੋਂ ਕਹਿੰਦੇ ਤੁਹਾਨੂੰ ਦੋਨਾਂ ਨੂੰ ਅਸੀਂ ਅੰਦਰ ਕਰ ਦੇਣਾ, ਚਪੇੜ ਮਾਰੀ ਤਾਂ ਅੱਗੋਂ ਸਾਰੇ ਜਾਣੇ ਕਹਿੰਦੇ ਕੋਈ ਨਹੀਂ, ਸਮਝਾ ਦਿੰਦੇ ਆ, ਗਲਤੀ ਹੋ ਗਈ ਇਹਨਾਂ ਕੋਲ ਗਲਤੀ ਹੋ ਗਈ। ਅਸੀਂ ਇੱਥੇ ਆ ਕੇ ਵੀ ਸੇਫ ਨਹੀਂ ਹੈਗੇ।
ਨਹੀਂ, ਤੁਹਾਡੇ ਮੂੰਹ ਤੇ ਕਿੰਨੇ ਮਾਰੀ ਚਪੇੜ?
ਕਿੰਨੇ ਮਾਰੀ? ਕੀ ਹੋ ਰਿਹਾ ਸੀ ਉਦੋਂ? ਰਾਜੀਨਾਮਾ ਹੋ ਰਿਹਾ ਸੀ? ਕੀ
ਰਾਜੀਨਾਮਾ ਹੋ ਰਿਹਾ ਸੀ, ਰਿਪੋਰਟ ਲਿਖ ਰਹੇ ਸੀ। ਉਹ ਮੇਰੇ ਹਸਬੰਡ ਨੂੰ ਕਹਿੰਦੇ ਕਿ ਮੈਡਮ ਤੁਹਾਡਾ ਪਰਚਾ ਲਿਖ ਲਿਆ ਹੋਇਆ, ਜਿਹੜਾ ਤੁਹਾਡੇ ਹਸਬੰਡ ਦੇ ਖਿਲਾਫ ਪਰਚਾ ਕੀਤਾ ਵਾ ਉਹ ਉਹਨਾਂ ਨੂੰ ਅਸੀਂ ਇੱਥੇ ਰੱਖਣਾ ਵਾ, ਤੁਸੀਂ ਇੱਥੇ ਜਾਓ। ਮੈਂ ਕਿਹਾ ਕਿਉਂ ਇੱਥੇ ਰੱਖਣਾ, ਸਾਨੂੰ ਜਾਣ ਦਿਓ। ਤੇ ਕੀ ਕਹਿੰਦੇ ਨਹੀਂ ਜਾਣ ਦੇਣਾ, ਤਾਂ ਉਹਨਾਂ ਨੇ ਮੇਰੇ ਚਪੇੜ ਮਾਰ ਦਿੱਤੀ।
ਕਿੰਨੇ ਮਾਰੀ ਸੀ?
ਰਜਿੰਦਰ ਕੁਮਾਰ।
ਕੀ ਹੈਗਾ ਸੀ?
ਕੌਣ ਹੈ?
ASI?
ASI।
ਅੱਛਾ ਜੀ।
ਤਾਂ ਉਸ ਤੋਂ ਬਾਅਦ ਫਿਰ
ਤਾਂ ਉਸ ਤੋਂ ਬਾਅਦ ਵੀ ਉਹਨਾਂ ਨੂੰ ਕੁਝ ਆਪਣੇ ਚਪੇੜ ਮਾਰੇ ਦਾ ਕੋਈ ਪਛਤਾਵਾ ਨਹੀਂ ਹੈਗਾ। ਅੱਗੋਂ ਕਹਿੰਦੇ ਕਿ ਇਹਨਾਂ ਨੂੰ ਦੋਨਾਂ ਨੂੰ ਫੜ ਕੇ ਅੰਦਰ ਕਰਨਾ, ਇਹਨਾਂ ਦੇ ਆਹ ਪਰਚਾ ਠੋਕੋ ਤੇ ਇਹਨਾਂ ਦੇ ਆਹ ਪਰਚਾ ਠੋਕੋ।
ਤਾਂ ਜਦੋਂ ਰਾਜੀਨਾਮਾ ਆ ਰਿਹਾ ਸੀ, ਕੋਈ ਮਹਿਲਾ ਪੁਲਿਸ ਤੁਹਾਡੇ ਲਾਗੇ ਹੈਗੀ ਸੀ ਉੱਥੇ?
ਨਹੀਂ, ਕੋਈ ਮਹਿਲਾ ਪੁਲਿਸ ਲਾਗੇ ਨਹੀਂ ਹੈਗੀ ਸੀਗੀ।
ਹਾਂ
ਅਗਰ ਲੇਡੀਜ਼ ਪੁਲਿਸ, ਜੇ ਮੇਰੀ ਗਲਤੀ ਸੀ, ਲੇਡੀਜ਼ ਪੁਲਿਸ ਮਾਰ ਦਿੰਦੀ ਤੇ ਮੈਂ ਇੱਕ ਦੀਆਂ ਵੀ ਮੈਂ ਚਾਰ ਖਾ ਲੈਣੀਆਂ ਸੀ। ਮੈਂ ਆਪਣਾ ਬਚਾਅ ਕਰਨ ਵਾਸਤੇ ਇਹਨਾਂ ਨੇ ਮੈਨੂੰ ਕੀ ਕਹਿੰਦੇ ਤੁਹਾਨੂੰ ਅੰਦਰ ਕਰ ਦੇਣਾ ਵਾ।
ਕਿ ਲੋਕ ਥਾਣੇ ਦੇ ਵਿੱਚ ਵੀ ਸੇਫ ਨਹੀਂ ਹੈ?
ਹਾਂਜੀ ਭਾਜੀ, ਲੋਕ ਤਾਂ ਥਾਣੇ ਦੇ ਵਿੱਚ ਵੀ ਸੇਫ ਨਹੀਂ ਹੈਗੇ।
ਪਛਾਣ ਹੈ ਤੁਹਾਨੂੰ ਇਸ
ਤਾਂ ਦੂਸਰੀ ਪਾਰਟੀ ਕਿੱਥੇ ਹੈ ਜੀ?
ਹਾਂਜੀ, ਆਇਆ ਜਾ ਰਹੇ ਆ।